ਹੁਣ ਕੱਲ੍ਹ ਦਾ ਝੋਨਾ ਇੱਕ ਵਢੀਚਾ, ਨੈੱਟ 101 ਮਣ ਦੀ ਉਹਨਾਂ ਦੀ ਔਸਤ ਆਈ ਏ। ਅਜੇ ਝੋਨਾ ਵਿਕਣ ਦਾ ਮੈਨੂੰ ਪਤਾ ਨਹੀਂ ਵੀ ਅਜੇ ਵਿਕਿਆ ਨਹੀਂ, ਥੋੜ੍ਹਾ ਜਿਹਾ ਅੱਲਾ ਕਰਕੇ ਉਹਨਾਂ ਨੇ ਟਰਾਲੇ ਦੇ ਵਿੱਚ ਰੱਖਿਆ ਵੀ ਵਢਾ ਕੇ ਮੈਨੂੰ ਫੋਨ ਕੀਤਾ, ਕੰਡੇ ਤੇ ਚੜ੍ਹਾ ਕੇ 101 ਮਣ ਟੋਟਲ 40 ਕੁਇੰਟਲ ਤੋਂ ਪਲੱਸ ਝਾੜ ਜਿਹੜਾ ਇਹਦਾ 7301 ਦਾ ਜਿਹੜਾ ਉਹਨਾਂ ਨੇ ਵੱਢਿਆ। ਸੋ 7301 ਵਾਲੇ ਤੇ Sawa127 ਤੇ PR 126 ਵਾਲੇ ਲਾਜ਼ਮੀ ਜਿਹੜੀ ਸਪਰੇਅ ਕਰਨ, ਕਿਉਂਕਿ ਇਹ ਪ੍ਰੋਬਲਮ ਖੇਤਾਂ ਦੇ ਵਿੱਚ ਵੇਖਣ ਨੂੰ ਆਮ ਮਿਲਣ ਲੱਗ ਪਈ। ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਏ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦੀ ਵੀਡੀਓ ਜਿਹੜੀ ਬੜੀ ਖਾਸ ਹੋਣ ਵਾਲੀ ਵੀਡੀਓ, ਕਿਉਂਕਿ ਅੱਜ ਆਪਾਂ ਖੇਤ ਦੇ ਵਿੱਚ ਪਹੁੰਚੇ ਆ ਤੇ ਝੋਨਾ ਬਿਲਕੁਲ ਪੱਕਣ ਦੀ ਤਦਾਦ ਤੇ ਆ। ਕਈਆਂ ਕਈਆਂ ਜਗ੍ਹਾ ਤੇ ਝੋਨਾ ਵਢੀਚਾ ਵੀ, ਉਹਦੇ ਬਾਰੇ ਵੀ ਇਸ ਵੀਡੀਓ 'ਚ ਆਪਾਂ ਗੱਲ ਕਰਦੇ ਹਾਂ, ਕੀ ਝਾੜ ਰਹਿ ਗਏ ਆ ਤੇ ਜਿਹੜਾ ਅੱਜ ਦੇ ਟਾਈਮ ਤੇ ਕਿਹੋ ਜਿਹੀ ਕੰਡੀਸ਼ਨ 'ਚ ਖੜ੍ਹਾ ਝੋਨਾ, ਉਹਦੇ ਬਾਰੇ ਵੀ ਆਪਾਂ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ। ਆਹ ਝੋਨਾ ਤੁਸੀਂ ਮੇਰੀਆਂ ਪਿਛਲੀਆਂ ਵੀਡੀਓ ਵੇਖਦੇ ਰਹੇ ਹੋਵੋਗੇ ਵੀ ਜਿਹਦੇ ਵਿੱਚ ਆਪਾਂ 7301, 7501 ਤੇ Sawa127 ਬਾਰੇ ਲਗਾਤਾਰ ਹੀ ਮੈਂ ਇਸ ਹਾਈਬ੍ਰਿਡ ਝੋਨੇ ਬਾਰੇ ਵੀਡੀਓ ਪਾਉਂਦਾ ਰਹਿੰਦਾ। ਤੇ ਅੱਜ ਦੀ ਵੀਡੀਓ ਵੀ ਜਿਹੜੀ ਇਸੇ ਝੋਨੇ ਤੇ ਆ ਵੀ ਝੋਨਾ ਪੂਰੀ ਤਰ੍ਹਾਂ ਜਿਵੇਂ ਮੁੰਜਰਾਂ ਪੂਰੀਆਂ ਝੱਲ ਗਿਆ ਆ। ਟੋਟਲ ਦਾ ਟੋਟਲ ਝੋਨਾ ਤੁਸੀਂ ਵੇਖ ਲਓ, ਨਹੀਂ ਤੇ ਆਮ ਲੋਕਾਂ ਦਾ, ਕਈਆਂ ਲੋਕਾਂ ਦਾ ਇਹੀ ਹੀ ਕਹਿਣਾ ਹੁੰਦਾ ਵੀ ਝੋਨਾ ਡਿੱਗ ਪੈਂਦਾ ਬਹੁਤ ਛੇਤੀ, ਮੁੰਜਰਾਂ ਲੈਣ ਤੋਂ ਪਹਿਲਾਂ ਹੀ ਡਿੱਗ ਪੈਂਦਾ ਜਾਂ ਮਾੜੀਆਂ ਮੋਟੀਆਂ ਹਰੀਆਂ ਮੁੰਜਰਾਂ ਹੋਣ ਤਾਂ ਡਿੱਗ ਪੈਂਦਾ। ਆਹ ਇੱਕ ਟਿੱਬੀ ਡਿੱਗੀ ਏ, ਇਹਦਾ ਕਾਰਨ ਵੀ ਕੋਈ ਹੈਗਾ ਸੀ ਜਿਹਦੇ ਕਰਕੇ ਡਿੱਗੀ, ਨਹੀਂ ਤੇ ਆਲ ਓਵਰ ਝੋਨਾ ਜਿੰਨਾ ਵੀ ਏ ਸਾਰਾ 7301 ਜਿੰਨਾ ਵੀ ਅਜੇ ਤੱਕ ਖੜ੍ਹਾ ਹੋਇਆ, ਕਿਸੇ ਪਾਸੇ ਵੀ ਡਿੱਗਣ ਦਾ ਕੋਈ ਵੀ ਇੱਕ ਵੀ ਟਿੱਬੀ ਜਿਹੜੀ ਏ ਡਿੱਗੀ ਨਹੀਂ। ਤੇ ਤੁਹਾਨੂੰ ਮੈਂ 7301 ਦਾ ਸ਼ੁਰੂ ਤੋਂ ਹੀ ਕਹਿਣਾ ਆਉਣਾ ਵੀ ਜਿੰਨੀਆਂ ਟਾਹਣੀਆਂ ਦਾ ਇਹਦਾ ਬੁੱਚੜ ਹੋਵੇਗਾ, ਓਨੀਆਂ ਟਾਹਣੀਆਂ ਨੂੰ ਹੀ ਮੁੰਜਰਾਂ ਪੈਣਗੀਆਂ। ਆਪਾਂ ਚਲੋ ਆਹ ਚੈੱਕ ਕਰ ਲੈਨੇ ਕੋਈ ਵੀ ਇੱਥੋਂ ਫੜ ਕੇ। ਚਲੋ ਆਹ ਜਿਹੜੀ ਆਪਾਂ ਚੈੱਕ ਕਰ ਲੈਨੇ ਵੀ ਕਿੰਨੀਆਂ ਟਾਹਣੀਆਂ ਦਾ ਇਹ ਬੁੱਚੜ ਤੇ ਬੁੱਚੜ ਕੰਪਲੀਟ ਆ, ਟੋਟਲ ਦਾ ਟੋਟਲ ਬੁੱਚੜ ਏ ਆ, ਥੱਲੋਂ ਲੈ ਕੇ ਤਾਂਹ ਤੱਕ ਕੰਪਲੀਟ ਦਾ ਕੰਪਲੀਟ। ਆਪਾਂ ਇਹਨੂੰ ਐਵੇਂ ਹੀ ਐਂ ਨੂੰ ਲੱਦਾਂ ਮਾਰ ਲੈਨੇ ਆ, ਆਪਾਂ ਇਹਦੀ ਗਿਣਤੀ ਕਰ ਲੈਨੇ ਆ ਵੀ ਕਿੰਨੀਆਂ ਇਹਨੂੰ ਮੁੰਜਰਾਂ ਪਈਆਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10, 11, 12, 13, 14, 15 ਤੇ ਨਾਲ ਇੱਕ 16, 17, 18, 19, 20, 21, 22, 22 ਤੇ ਅੱਗੇ 23, 24, 25, 26, 27, 28 ਤੇ 29, 29 ਟਾਹਣੀਆਂ ਦਾ ਬੁੱਚੜ ਤੇ 29 ਹੀ ਇੱਕ ਵੀ ਜਿਹੜੀ ਵਿੱਚੋਂ ਜਿਹੜੀ ਪੈਪ ਏ ਉਹਨੂੰ ਇਹ ਨਹੀਂ ਵੀ ਉਹਨੂੰ ਮੁੰਜਰ ਨਹੀਂ ਪਈ, ਆਲ ਓਵਰ ਮੁੰਜਰਾਂ ਪਈਆਂ ਹੋਈਆਂ। ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਖੜਾ ਆ। ਪਿਛਲੀ ਵਾਰੀ ਤੇ ਉਸ ਤੋਂ ਪਿਛਲੀ ਵਾਰੀ ਇਹਦੇ ਵਿੱਚ ਸਮੱਸਿਆ ਨਹੀਂ ਸੀ ਕੋਈ ਵੀ ਹੈਗੀ ਕਿਸੇ ਤਰ੍ਹਾਂ ਦੀ ਵੀ, ਵੀ ਜਿਵੇਂ ਪਟਾਕਾ ਰੋਗ ਦੀ। ਇਸ ਵਾਰੀ ਕਿਤੇ ਕਿਤੇ ਇਹਦੇ ਵਿੱਚ ਜਿਵੇਂ ਮੁੰਜਰ ਨੂੰ ਹਲਦੀ ਰੋਗ ਲਾ ਲਓ ਜਾਂ ਪਟਾਕਾ ਰੋਗ ਕਿਤੇ ਕਿਤੇ ਵੇਖਣ ਨੂੰ ਮਿਲਦਾ ਪਿਆ। ਬਾਕੀ ਜਿਨ੍ਹਾਂ ਨੇ ਖਾਦ ਘੱਟ ਪਈ, ਉਹਨਾਂ ਦੀ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਹੈਗੀ। ਝੋਨੇ ਦੀ ਜੇ ਗੱਲ ਕਰਾਂ, ਜਿਵੇਂ ਚਲੋ ਅੰਮ੍ਰਿਤਸਰ ਏਰੀਆ ਦੇ ਵਿੱਚ ਮੇਰੇ ਸੱਜਣ ਨੇ ਜਾਂ ਕਿਤੇ ਦੂਰ ਦੁਰਾਡੇ ਜਿਵੇਂ ਮੇਰੀਆਂ ਵੀਡੀਓ ਵੇਖਦੇ ਆ, ਮੈਨੂੰ ਲਿੰਕ ਕਰਦੇ ਮੇਰੇ ਨਾਲ ਜਾਂ ਮੈਸੇਜ ਕਰਦੇ। ਜਿਵੇਂ ਹੁਣ ਕੱਲ੍ਹ ਦਾ ਝੋਨਾ ਇੱਕ ਵਢੀਚਾ, ਨੈਟ 101 ਮਣ ਦੀ ਉਹਨਾਂ ਦੀ ਔਸਤ ਆਈ ਏ। ਅਜੇ ਝੋਨਾ ਵਿਕਣ ਦਾ ਮੈਨੂੰ ਪਤਾ ਨਹੀਂ ਵੀ ਅਜੇ ਵਿਕਿਆ ਨਹੀਂ, ਥੋੜ੍ਹਾ ਜਿਹਾ ਅੱਲਾ ਕਰਕੇ ਉਹਨਾਂ ਨੇ ਟਰਾਲੇ ਦੇ ਵਿੱਚ ਰੱਖਿਆ ਵੀ ਵਢਾ ਕੇ ਮੈਨੂੰ ਫੋਨ ਕੀਤਾ, ਕੰਡੇ ਤੇ ਚੜ੍ਹਾ ਕੇ 101 ਮਣ ਟੋਟਲ 40 ਕੁਇੰਟਲ ਤੋਂ ਪਲੱਸ ਝਾੜ ਜਿਹੜਾ ਇਹਦਾ 7301 ਦਾ ਜਿਹੜਾ ਉਹਨਾਂ ਨੇ ਵੱਢਿਆ, ਉਹਦਾ ਆ ਗਿਆ। ਬਾਕੀ ਮੇਰੇ ਏਰੀਏ ਦੇ ਵਿੱਚ ਕੱਲ੍ਹ ਨੂੰ ਵਢੀਚੇਗਾ ਝੋਨਾ, ਪਰਸੋਂ ਵਢੀਚੇਗਾ, ਉਹਦਾ ਝਾੜ ਮੈਂ ਆਪਣੇ ਏਰੀਏ ਦਾ ਦੱਸਾਂਗਾ ਵੀ ਮੇਰੇ ਏਰੀਏ ਦਾ ਕਿਹੋ ਜਿਹਾ ਝਾੜ ਰਿਹਾ। ਮੈਨੂੰ ਸ਼ੰਕਾ, ਸ਼ਾਇਦ ਮੈਨੂੰ ਲੱਗਦਾ ਵੀ ਇਹ ਉਧਰ ਨਾਲੋਂ ਮੇਰੇ ਏਰੀਏ ਦਾ ਝਾੜ ਜ਼ਿਆਦਾ ਰਵੇਗਾ, ਕਿਉਂਕਿ ਝੋਨੇ ਬਹੁਤ ਭਾਰੇ ਵਧੀਆ ਖੜੇ ਹੋਏ ਆ, ਇੱਕ ਨੰਬਰ। ਬਾਕੀ ਇਹ ਤਾਂ ਗੱਲ ਹੈਗੀ ਸੀ 7301 ਵਾਲਿਆਂ ਦੀ। ਬਾਕੀ 7301 ਵਾਲਿਆਂ ਨੂੰ ਮੈਂ ਇਹ ਗੱਲ ਕਹਿਣੀ ਚਾਹਾਂਗਾ ਵੀ ਜਿਨ੍ਹਾਂ ਦਾ ਝੋਨਾ ਅਜੇ ਗੋਭ ਦੇ ਵਿੱਚ ਏ ਜਾਂ ਗੋਭ ਤੋਂ ਬਾਹਰ ਆ ਗਿਆ ਥੋੜ੍ਹਾ ਬਹੁਤਾ, ਤਾਂ ਇਹਨੂੰ ਜ਼ਰੂਰ ਚੰਗਾ ਵਧੀਆ, ਜਿਵੇਂ ਕਿ ਆਪਾਂ ਪਿਛਲੀ ਸਪਰੇਅ ਕੀਤੀ ਸੀ ਗਲੀਲੀਓ ਵੇ ਕੋਰਟੇਵਾ ਵਾਲੀ, ਉਹਦੇ ਵਰਗੀ ਇੱਕ ਸਪਰੇਅ ਚੰਗੀ ਕਰਿਓ, ਕਿਉਂਕਿ ਇਹਦੇ ਵਿੱਚ ਕਿਤੇ ਕਿਤੇ ਵੇਖਣ ਨੂੰ ਮਿਲਿਆ ਵੀ ਪਟਾਕਾ ਰੋਗ, ਜਿਵੇਂ ਹਲਦੀ ਰੋਗ ਪ੍ਰੋਬਲਮ ਆ ਗਈ ਏ। ਸੋ 7301 ਵਾਲੇ ਤੇ Sawa127 ਤੇ PR 126 ਵਾਲੇ ਲਾਜ਼ਮੀ ਜਿਹੜੀ ਸਪਰੇਅ ਕਰਨ, ਕਿਉਂਕਿ ਇਹ ਪ੍ਰੋਬਲਮ ਖੇਤਾਂ ਦੇ ਵਿੱਚ ਵੇਖਣ ਨੂੰ ਆਮ ਮਿਲਣ ਲੱਗ ਪਈ। ਆਹ ਆਪਣਾ 7301 ਖੜਾ ਆ। ਵੱਢਣ ਦੀ ਜੇ ਗੱਲ ਕਰਾਂ, ਅਜੇ ਜਿਵੇਂ 72 73 ਦਿਨਾਂ ਦਾ ਹੋ ਗਿਆ ਝੋਨਾ, ਸੌਰੀ, 82 83 ਦਿਨਾਂ ਦਾ ਜਿਵੇਂ ਝੋਨਾ ਹੋ ਗਿਆ, 82 ਦਿਨਾਂ, ਅਜੇ ਆਪਾਂ ਇੱਕ ਹਫ਼ਤੇ ਤੋਂ ਲੈ ਕੇ 10 ਤੋਂ 12 ਦਿਨਾਂ ਨੂੰ ਇਹ ਝੋਨਾ ਵੱਢਾਂਗੇ। ਕੋਈ ਵਿਰਲੇ ਵਿਰਲੇ ਪਿੱਛੇ ਪਿੱਛੇ ਦਾਣੇ ਇਹਦੇ ਰਹਿ ਗਏ ਆ ਜਿਹੜੇ ਅਜੇ ਪੱਕੇ ਨਹੀਂ ਗੇ। ਤੇ ਟੋਟਲ 95 ਜਾਂ 93 ਦਿਨਾਂ ਨੂੰ ਇਹ ਝੋਨਾ ਆਪਾਂ ਵੱਢਾਂਗੇ, ਕਿਉਂਕਿ ਇਸ ਵਾਰੀ ਮੰਡੀਆਂ ਦੇ ਵਿੱਚ ਪੂਰੀ ਸਖਤੀ ਏ ਵੀ ਝੋਨਾ ਜਿਹੜਾ 17 ਮੋਚਰ ਤੋਂ ਘੱਟ ਨਹੀਂ ਲੈਣਗੇ। ਸੋ ਚਲੋ, ਇਹ ਤਾਂ ਗੱਲ ਹੋਈ 7301 ਦੀ। ਆਹ 7301 ਦਾ ਆਲ ਓਵਰ ਹੀ ਆਪਣਾ ਖੜਾ ਆ ਬਹੁਤ ਵਧੀਆ ਕੰਡੀਸ਼ਨ ਦੇ ਵਿੱਚ। ਹੁਣ ਮੈਂ ਗੱਲ ਕਰਾਂਗਾ 7501 ਆ। 7501 ਵੀਰ ਸੋਹਣਿਓ, ਪਹਿਲੀ ਵਾਰੀ ਚਲੋ ਝੋਨਾ ਮੈਂ ਲਾਇਆ 12 ਕਿੱਲਿਆਂ ਦਾ, ਅਲੱਗ ਹੀ ਇੱਕ ਖੜਾ ਆ। ਕਈ ਸੱਜਣ ਮੇਰੇ ਵਿੱਚ ਮੈਨੂੰ ਕਮੈਂਟ ਵੀ ਕਰਦੇ ਜਾਂ ਫੋਨ ਵੀ ਕਰਦੇ, ਤੇਰਾ ਝੋਨਾ ਵੇਖ ਕੇ ਜਾਣਾ। ਸੋ ਮੇਰੇ ਸੱਜਣਾ, ਉਹਨਾਂ ਨੂੰ ਬੇਨਤੀ ਹੈ ਵੀ ਜ਼ਰੂਰ ਆ ਕੇ ਇੱਕ ਵਾਰੀ, ਜਿਹੜੇ ਚਾਹਵਾਨ ਸੱਜਣ ਨੇ, ਵੀ ਝੋਨਾ ਇੰਨਾ ਫੱਟੇ ਪਾੜ ਖੜਾ, ਬਹੁਤ ਟੌਪ ਦਾ ਝੋਨਾ ਖੜਾ ਹੈ ਵੀ ਜੇ ਉਹਨਾਂ ਕਿਹਾ ਵੀ 125 ਮਣ ਝੋਨਾ ਨਿਕਲੇਗਾ ਕਿੱਲੇ ਦਾ, ਮੇਰੇ ਖਿਆਲ 'ਚ 125 ਤੋਂ ਵੀ ਪਲੱਸ ਨਿਕਲੇਗਾ। ਚਲੋ ਹੋਰ ਦਿਨਾਂ ਦੀ ਉਡੀਕ ਰਹਿ ਗਈ ਆਪਣੇ, ਕੋਈ 15 ਕੁ ਦਿਨਾਂ ਦੀ ਉਡੀਕ ਰਹਿ ਗਈ। 15 ਜਾਂ 20 ਦਿਨਾਂ ਨੂੰ ਝੋਨਾ ਇਹ ਵੀ ਪੂਰਾ ਤਿਆਰ ਹੋ ਜਾਏਗਾ ਵੱਢਣ ਸੇਤੀ। ਬਾਕੀ ਜਿਹੜੇ ਸੱਜਣਾਂ ਨੇ ਵੇਖਣਾ ਚਾਹੁੰਦੇ ਆ, ਉਹ ਜ਼ਰੂਰ ਮੈਨੂੰ ਜਿਹੜੇ ਅੱਗੇ ਜਾਣਦੇ ਆ, ਉਹ ਮੇਰੇ ਕੋਲ ਜ਼ਰੂਰ ਪਹੁੰਚਣ, ਵੀ ਫੇਰ ਅਗਲੀ ਵਾਰੀ ਉਹਨਾਂ ਦੇ ਮਨ 'ਚ ਇਹ ਨਾ ਹੋਵੇ, ਯਾਰ ਝੋਨਾ ਵੇਖਿਆ ਨਹੀਂ ਸੀ, ਵੀ ਲਾਈਏ ਕਿ ਨਾ ਲਾਈਏ। ਸੋ 7501 ਵੈਰਾਈਟੀ ਆ ਸਾਰੀ ਖੜੀ ਹੋਈ ਆ ਆਲ ਓਵਰ। ਇਹ 125 ਤੋਂ ਆਪਾਂ 10 ਦਿਨ ਪਹਿਲਾਂ ਲਾਈ ਸੀ ਤੇ ਉਹਨਾਂ ਦੇ ਕਹਿਣ ਮੁਤਾਬਕ ਇਹ 7301 ਤੋਂ 15 ਤੋਂ 20 ਦਿਨ ਵੱਧ ਲਵੇਗੀ, ਜਿਵੇਂ ਕਿ ਖੇਤ ਦੇ ਵਿੱਚ 105 ਤੋਂ ਲੈ ਕੇ 110 ਦਿਨ ਖੇਤ ਦੇ ਵਿੱਚ ਲਵੇਗੀ ਤੇ 25 ਦਿਨ ਦੀ ਜਿਹੜੀ ਇਹ ਪਨੀਰੀ ਲੱਗੇਗੀ। ਆਹ ਸਭ ਤੋਂ ਲਾਸਟ ਦੇ ਵਿੱਚ ਕਿੱਲਾ ਸੀ ਆਪਣਾ। ਬਾਕੀ 7501 ਜਿਹੜੇ ਸੱਜਣਾਂ ਨੇ ਵੀ ਲਾਇਆ ਹੋਇਆ, ਇਹਦੇ ਵਿੱਚ ਵੀ ਬਲਾਸਟ ਦੀ ਪ੍ਰੋਬਲਮ ਆਈ ਹੋਈ ਏ। ਇਹਦੇ ਲਈ ਚਲੋ ਮੈਂ ਤਾਂ, ਤੁਸੀਂ ਮੇਰੀ ਪਿਛਲੀ ਵੀਡੀਓ ਵੇਖੀ ਹੋਣੀ, ਉਹਦੇ ਵਿੱਚ ਆਪਾਂ ਸਪਰੇਅ ਕੀਤੀ ਸੀਗੀ ਗਲੈਲੀਓ ਵੇ, ਉਹਦਾ ਚੰਗਾ ਰਿਜ਼ਲਟ ਮਿਲਿਆ, ਬਹੁਤ ਵਧੀਆ। ਮੈਨੂੰ ਕਿਤੇ ਵੀ ਇਹੋ ਜਿਹੀ ਚੀਜ਼ ਦਿਖਾਈ ਨਹੀਂ ਦਿੱਤੀ ਮੇਰੇ ਆਪਦੇ ਖੇਤ ਦੇ ਵਿੱਚ। ਸੋ ਦੂਜਿਆਂ ਖੇਤਾਂ ਦੀ ਮੈਂ ਵਿਜ਼ਿਟ ਕੀਤੀ ਏ, ਜਿਵੇਂ ਕਈ ਸੱਜਣ ਕਹਿੰਦੇ ਵੀ ਸਾਡਾ ਖੇਤ ਆਣ ਕੇ ਵੇਖ ਕੇ ਜਾਓ ਜਾਂ ਕਿਵੇਂ ਵੀ, ਉਹਦੇ ਵਿੱਚ ਵੇਖਣ ਨੂੰ ਮਿਲੀ। ਜਿਵੇਂ ਆਹ ਹੁਣ 7301 ਏ, ਇਹਦੇ ਵਿੱਚ ਆਹ ਜਿਹੜੀ ਰੋਗ ਜਿਹੜਾ ਬਲਾਸਟ ਰੋਗ ਆਇਆ ਹੋਇਆ, ਇਹਦੇ ਲਈ ਮੈਂ ਖਾਸ ਕਰਕੇ ਸਾਰੇ ਸੱਜਣਾਂ ਨੂੰ ਕਹਿਣਾ ਚਾਹੁੰਦਾ ਵੀ ਜਿਨ੍ਹਾਂ ਨੇ ਖਾਦਾਂ ਤਿੰਨ ਗੱਟਿਆਂ ਤੋਂ ਪਲੱਸ ਪਾਈਆਂ ਹੋਈਆਂ, ਉਹਦੇ ਵਿੱਚ ਇਹ ਪ੍ਰੋਬਲਮ ਆਈ ਹੋਈ ਹੈ। ਸੋ ਇਸ ਗੱਲ ਦਾ ਧਿਆਨ ਜ਼ਰੂਰ ਦੇਣ ਮੇਰੇ ਵੀਰ, ਜਿਨ੍ਹਾਂ ਨੇ ਵੀ 7301 ਲਾਇਆ, 7501 ਲਾਇਆ ਜਾਂ PR 126 ਲਾਇਆ, ਵੀ ਝੋਨਾ ਗਰਮੀ ਕਰਕੇ ਚੱਲਦਾ ਨਹੀਂ ਸੀ ਤੇ ਆਪਾਂ ਉਹਦੇ ਵਿੱਚ ਬਾਅਦ ਵਿੱਚ ਖਾਦਾਂ ਪਾਈਆਂ ਜ਼ਿਆਦੀਆਂ, ਜਿਹਦੇ ਕਰਕੇ ਇਹ ਪ੍ਰੋਬਲਮ ਜਿਹੜੀ ਬਲਾਸਟ ਵਾਲੀ ਹੈ ਬਹੁਤ ਜ਼ਿਆਦਾ ਆਈ ਹੋਈ ਹੈ। ਸੋ ਇਹਦੇ ਵੱਲ ਜ਼ਰੂਰ ਧਿਆਨ ਦੇਣ। ਸੋ 7501 ਅੱਜ ਤੱਕ ਟੌਪ ਦੀ ਵੈਰਾਈਟੀ ਜਿਹੜੀ ਏ, ਨਿਰਾ ਫਲ ਹੀ ਦਿਖਦਾ ਪਿਆ ਉੱਤੇ ਵੀ ਕਿੰਨਾ ਵੀ। ਚਲੋ ਮਹਾਰਾਜ ਦਾ ਸ਼ੁਕਰ ਇਹ ਮੈਂ ਕਰਾਂਗਾ ਵੀ ਜੇ ਖੜਾ ਖਲੋਤਾ ਚਲੋ ਝੋਨਾ ਆਪਣਾ ਪੱਕਦਾ, ਤੇ ਮੈਂ ਆਸ ਕਰਦਾ ਵੀ ਘੱਟ ਤੋਂ ਘੱਟ ਇਹਦੇ ਚੋਂ 130-30 ਮਣ ਕਿੱਲੇ ਦਾ ਝੋਨਾ ਜ਼ਰੂਰ ਨਿਕਲੇਗਾ। ਆਹ ਵੀ 7501 ਖੜਾ, ਆਹ ਵੀ 7501 ਖੜਾ। ਪਾਣੀ ਅਜੇ ਆਪਾਂ ਚਾਲੂ ਹੀ ਰੱਖਿਆ, ਕਿਉਂਕਿ ਗਿੱਲੇ ਵੱਤਰ 'ਚ ਪਾਣੀ ਲਾਉਣ ਨਾਲ ਆਪਾਂ ਨੂੰ ਇਹ ਫਾਇਦਾ ਹੁੰਦਾ ਵੀ ਝੋਨਾ ਡਿੱਗਦਾ ਨਹੀਂ। ਫਿਰ ਜਦੋਂ ਕੀ ਹੁੰਦਾ, ਜਦੋਂ ਆਪਾਂ ਝੋਨਾ ਸੁਕਾ ਕੇ ਚੰਗੀ ਤਰ੍ਹਾਂ ਫਿਰ ਪਾਣੀ ਲਾਉਣੇ ਆ, ਤਾਂ ਮੁੱਢ ਉਹਦੇ ਨਾਲ ਗਲ ਜਾਂਦੇ ਆ, ਜਿਵੇਂ ਮਿੱਟੀ ਗਲਦੀ ਏ, ਉਹਦੇ ਨਾਲ ਕੀ ਪ੍ਰੋਬਲਮ ਆਉਂਦੀ ਏ ਵੀ ਝੋਨਾ ਡਿੱਗ ਸਕਦਾ ਆਪਣਾ। ਸੋ ਇਹ ਗੱਲ ਦਾ ਕਿਸਾਨ ਵੀਰ ਜ਼ਰੂਰ ਧਿਆਨ ਦੇਣ ਵੀ ਪਾਣੀ ਜਿਹੜਾ ਲਗਾਤਾਰ ਜੇ ਬੰਦ ਆਪਾਂ ਨਹੀਂ ਕਰਨਾ ਤਾਂ ਚੌਥੇ ਤੋਂ ਪੰਜਵੇਂ ਦਿਨ ਪਾਣੀ ਲਗਾਤਾਰ ਦਿੰਦੇ ਰਹੋ ਫੁੱਲ ਭਰਵਾਂ, ਕਿਉਂਕਿ ਲਾਸਟ ਫਲ ਦਿੱਤੇ ਆ। ਸੋ ਤੁਹਾਨੂੰ ਮੈਂ ਆਹ ਜਿਹੜੇ 4.5 ਕਿੱਲੇ ਜਿਹੜਾ ਸਭ ਤੋਂ ਪਹਿਲਾਂ ਲਾਇਆ, ਉਹ ਵਿਖਾਉਣ ਲਈ ਮੈਂ ਅੱਗੇ ਜਾਣਾ ਪਿਆ। ਇੱਕ ਤਾਂ ਚਿੱਟੇ ਕੱਪੜੇ ਪਾਏ ਉਹਦੇ ਕਰਕੇ ਮੁਸ਼ਕਲ ਆਉਂਦੀ ਪਈ ਏ। ਬਾਕੀ ਵੈਰਾਈਟੀ ਜਿਹੜੀ 7501 ਬੜੀ ਟੌਪ ਦੀ ਤੇ ਆਲਾ ਸ਼ਾਨ ਖੜੀ ਹੋਈ ਏ, ਇੱਕ ਨੰਬਰ ਖੜੀ ਹੋਈ। ਹਾਂ, ਮੇਰੇ ਨੇੜੇ ਦੇ ਜੇ ਕੋਈ ਸੱਜਣ ਏ, ਜ਼ਰੂਰ ਮੇਰੇ ਕੋਲ ਆਣ ਕੇ ਇੱਥੇ ਪਹੁੰਚਣ ਮੇਰੇ ਕੋਲ, ਮੈਂ ਉਹਨਾਂ ਨੂੰ ਝੋਨਾ ਆਪਦਾ ਵਿਖਾਵਾਂਗਾ। ਹੁਣ ਤੱਕ ਦੀ ਇਹ ਬਹੁਤ ਵਧੀਆ ਵੈਰਾਈਟੀ ਏ, ਟੌਪ ਦੀ ਜਿਹਨੂੰ ਕਹਿੰਦੇ ਹੁੰਦੇ ਆ, ਵੈਰਾਈਟੀ ਖੜੀ ਹੋਈ ਏ। ਨਿਰਾ ਫਲ ਜਿਹੜਾ ਉਤਲੇ ਪਾਸੇ ਨਿਰਾ ਫਲ ਖੜਾ ਆ। ਆਹ ਵੇਖੋ, 7301 ਆਲ ਓਵਰ ਹੀ ਆ। ਆਹ ਮੁੰਜਰ ਇਹਦੀ ਤੁਸੀਂ ਵੇਖ ਲਓ ਵੀ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ। ਤੇ ਮੁੰਜਰ 73 ਦੇ ਮੁਕਾਬਲੇ ਮੁੰਜਰ ਜ਼ਿਆਦਾ ਲੰਮੀ। ਜੇ 73 ਦਾ 105 5, 107 7 ਮਣ ਝਾੜ ਜੇ ਇਹਨਾਂ ਜ਼ਮੀਨਾਂ 'ਚ ਕੱਢਿਆ, ਤਾਂ 75 ਦਾ ਮੇਰੇ ਮੁਤਾਬਕ ਇਹਦੇ 'ਚ ਝਾੜ 125 ਮਣ ਦੇ ਨੇੜੇ ਤੇੜੇ ਜਾਣਾ ਲਾਜ਼ਮੀ ਹੈ। ਸੋ ਜਿਨ੍ਹਾਂ ਜਿਨ੍ਹਾਂ ਵੀਰਾਂ ਨੇ 7501 ਲਾਇਆ ਹੋਇਆ ਜਾਂ 7301 ਲਾਇਆ, ਜਿਨ੍ਹਾਂ ਨੇ ਵੱਢ ਲਿਆ, ਉਹ ਵੀ ਵੀਰ ਮੇਰੇ ਕਮੈਂਟ ਜ਼ਰੂਰ ਕਰਨ, ਤੇ ਜਿਨ੍ਹਾਂ ਦਾ 7301 ਖੇਤ ਦੇ ਵਿੱਚ ਖੜਾ ਹੋਇਆ, ਉਹ ਵੀ ਕਮੈਂਟ ਜ਼ਰੂਰ ਕਰਿਓ ਵੀ ਝੋਨਾ ਡਿੱਗਾ ਤਾਂ ਨਹੀਂ ਤੁਹਾਡਾ, ਜਾਂ ਉਹਦੇ ਵਿੱਚ ਹਲਦੀ ਰੋਗ ਦੀ ਸਮੱਸਿਆ ਹੈਗੀ ਏ ਜਾਂ ਨਹੀਂ ਹੈਗੀ, ਇਹਦੇ ਬਾਰੇ ਵੀ ਜ਼ਰੂਰ ਦੱਸੋ। ਬਾਕੀ ਥੋੜਾ ਜਿਹਾ ਟੋਕੇ ਵਰਗੀ ਚੀਜ਼ ਕੋਈ ਇਹਨੂੰ ਪੈ ਗਈ ਏ, ਕਿਤੇ ਵਿਰਲੀ ਵਿਰਲੀ ਜਿਵੇਂ ਟੁੱਕਦਾ ਪਿਆ। ਮੇਰੇ ਖਿਆਲ 'ਚ ਇਹਦਾ ਕੋਈ ਨੁਕਸਾਨ ਤਾਂ ਨਹੀਂ ਜ਼ਿਆਦਾ ਹੋਵੇਗਾ, ਪਰ ਫਿਰ ਵੀ ਜਿੰਨੇ ਹਰੇ ਪੱਤਰ ਹੋਣਗੇ, ਉਹਦੇ ਨਾਲ ਆਪਣੀ ਮੁੰਜਰ ਦਾ ਬੈਨੀਫਿਟ ਜ਼ਿਆਦਾ ਮਿਲੇਗਾ, ਵੀ ਮੁੰਜਰ ਉਹਦੇ ਨਾਲ ਕਾਮਯਾਬ ਜ਼ਿਆਦਾ ਰਹੇਗੀ। ਸੋ ਇਹ ਗੱਲ ਦਾ ਧਿਆਨ ਮੈਂ ਜ਼ਰੂਰ ਦਿੰਦਾ ਵੀ ਇਹ ਟੋਕੇ ਦੀ ਜਿਹੜੀ ਸਮੱਸਿਆ, ਜੇ ਕੋਈ ਸੱਜਣ ਵਿੱਚ ਕਮੈਂਟ ਤੇ ਦੱਸਣਾ ਚਾਹਵੇ ਵੀ ਇਹਦਾ ਕੋਈ ਹੱਲ ਹੈਗਾ, ਤਾਂ ਜ਼ਰੂਰ ਮੈਨੂੰ ਦੱਸੇ। ਜੇ ਉਹਨਾਂ ਦਾ ਪਿਛਲਾ ਕੋਈ ਐਕਸਪੀਰੀਅੰਸ ਹੈਗਾ ਵੀ ਟੋਕਾ ਖਤਮ ਹੋ ਗਿਆ ਜਾਂ ਵੀ ਟੋਕਾ ਨਹੀਂ ਲੱਗਾ, ਵੀ ਉਤਲੀ ਉਤਲੀ ਜਿਹੜੀ ਇਹ ਪੱਤਰ ਏ, ਉਹ ਪੱਤਰ ਹੀ ਇਕੱਲੇ ਵੱਢਦਾ ਪਿਆ, ਉਹਦੇ ਬਾਰੇ ਜੇ ਕੋਈ ਸੱਜਣ ਦੱਸ ਸਕਦਾ ਤਾਂ ਜ਼ਰੂਰ ਮੈਨੂੰ ਕਮੈਂਟ ਦੇ ਵਿੱਚ ਦੱਸੇ, ਕੋਈ ਉਹਦਾ ਹੱਲ ਹੈਗਾ। ਬਾਕੀ ਇਹ 7501 ਖੜਾ ਆ ਟੋਟਲ ਦਾ ਟੋਟਲ। ਬਸ ਰੱਬ ਕਰਕੇ ਵੀ ਡਿੱਗੇ ਨਾ ਕਿਤੇ। ਮੈਨੂੰ ਆਸ ਹੈ ਵੀ ਝੋਨੇ ਤੋਂ ਇਹ ਘੱਟ ਤੋਂ ਘੱਟ 125 ਤੋਂ 30 ਮਣ ਆਰਾਮ ਨਾਲ ਲੱਗੇਗਾ। ਬਾਕੀ ਮੈਂ ਇੱਕ ਦੁਕਾਨਦਾਰ ਹੋਣ ਦੇ ਨਾਤੇ ਵੀ ਕਹਿਣਾ, ਇੱਕ ਜ਼ਿਮੀਂਦਾਰ ਦੇ ਤੌਰ ਤੇ ਵੀ ਮੈਂ ਕਹਿਣਾ ਪਿਆ, ਮੈਂ ਇਸ ਵਾਰੀ ਬਹੁਤ ਵੱਡੇ ਵੱਡੇ ਜ਼ਿਮੀਂਦਾਰਾਂ ਨੇ ਜਿਨ੍ਹਾਂ ਦਾ 50-50, 100-100 ਕਿੱਲਾ ਸੀ, ਉਹਨਾਂ ਨੂੰ ਮੈਂ ਧੱਕੇ ਨਾਲ ਕਿੱਲਾ ਕਿੱਲਾ, 2-2 ਕਿੱਲੇ ਲਵਾਏ ਹੋਏ ਆ ਵੀ ਉਹ ਵੈਰਾਈਟੀ ਨੂੰ ਆਪਦੀ ਨੂੰ ਇਸ ਵਾਰੀ ਚੈੱਕ ਕਰਨ, ਅਗਲੀ ਵਾਰੀ ਇਹ ਵਧਾ ਕੇ ਲਾਉਣਾ ਜਾਂ ਘੱਟ ਲਾਉਣਾ, ਇਹ ਚਲੋ ਅਗਲੀ ਵਾਰੀ ਉਹ ਵੇਖਣਗੇ। ਬਾਕੀ ਇਸ ਵਾਰੀ ਉਹਨਾਂ ਨੂੰ ਇਸ ਬੀਜ ਦੀ ਪਰਖ ਜ਼ਰੂਰ ਹੋ ਜਾਏਗੀ। ਸੋ 7501 ਵੈਰਾਈਟੀ ਹੁਣ ਤੱਕ ਦੀ ਬਹੁਤ ਟੌਪ ਦੀ ਖੜੀ ਹੋਈ ਹੈ। ਬਾਕੀ ਗਲੇਲੀਓ ਵੇ ਆਪਾਂ ਇਹਨੂੰ ਕੀਤੀ ਸੀ, ਉਹਦਾ ਰਿਜ਼ਲਟ ਵੀ 100% ਦੀ ਮਿਲਿਆ ਆਪਾਂ ਨੂੰ। ਕਿਤੇ ਵੀ ਇਹੋ ਜਿਹਾ ਦਾਣਾ ਨਹੀਂ ਹੈਗਾ ਜਿੱਥੇ ਇਹੋ ਜਿਹੀ ਨੌਬਤ ਆਈ ਹੋਵੇ ਵੀ ਹਲਦੀ ਰੋਗ ਬਣ ਗਿਆ ਹੋਵੇ ਵਿੱਚ ਮੁੰਜਰ ਦੇ, ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਹੈਗੀ। ਬਾਕੀ 7301 ਨੂੰ ਆਪਾਂ ਨਹੀਂ ਕੀਤੀ ਸੀ ਉਹਨੂੰ, ਤੇ ਉਹਦੇ ਵਿੱਚ ਕਿਤੇ ਕਿਤੇ ਮਹਿਸੂਸ ਹੁੰਦੀ ਪਈ ਏ ਵੀ ਉਹ ਪ੍ਰੋਬਲਮ ਹੈਗੀ ਏ।
ਬਾਕੀ PR 131 ਦੇ ਵਿੱਚ ਕਈ ਸੱਜਣਾਂ ਦੀਆਂ ਕੰਪਲੇਂਟਾਂ ਇਹ ਸੀ ਵੀ ਝੋਨਾ ਅੱਗੇ ਪਿੱਛੇ ਨਿਸਰਦਾ ਪਿਆ। ਇਹ ਮੇਰੇ ਵੀਰੋ, ਇਹ ਝੋਨਾ PR 131 ਦਾ ਕਰੈਕਟਰ ਹੀ ਇੱਕ ਇਹੋ ਜਿਹਾ ਜਿਹੜਾ ਨਿਸਰਨ ਦੇ ਵਿੱਚ ਵਿੱਚ ਵੀ 15 ਤੋਂ 16 ਦਿਨ ਲੈ ਜਾਂਦਾ ਨਿਸਰਨ ਦੇ ਵਿੱਚ ਵਿੱਚ ਹੀ। ਸੋ PR 31 ਦੇ ਵਿੱਚ ਬਹੁਤ ਜ਼ਿਆਦੀਆਂ ਇਸ ਵਾਰੀ ਮੁਸ਼ਕਲਾਂ, ਜਿਵੇਂ ਪੰਜ ਤੋਂ ਸੱਤ ਕੰਪਨੀਆਂ ਦਾ ਬੀਆਂ ਦੇ ਵਿੱਚ ਇਹੋ ਜਿਹੀ ਵੇਚੀਆਂ, ਉਹਦੇ ਵਿੱਚ ਹਰ ਇੱਕ ਦੇ ਵਿੱਚ ਇਹੋ ਹੀ ਸਮੱਸਿਆ ਸੀਗੀ ਵੀ ਝੋਨਾ ਕੋਈ ਪਹਿਲਾਂ ਨਿਸਰਦਾ ਪਿਆ, ਕੋਈ ਬਾਅਦ ਚ ਨਿਸਰਦਾ ਪਿਆ। PR 131 ਚਾਹੇ ਡਿਪਾਰਟਮੈਂਟ ਤੋਂ ਆਇਆ ਹੋਵੇ, ਉਹਦੇ ਵਿੱਚ ਵੀ ਇਹੋ ਹੀ ਪ੍ਰੋਬਲਮ ਸੀਗੀ। ਬਾਕੀ ਜਿਹੜੀ ਹਾਈਬ੍ਰਿਡ ਝੋਨੇ ਦੀ ਅੱਜ ਮੈਂ ਵੀਡੀਓ ਪਾਉਂਦਾ ਪਿਆ, ਇਹ 7301 ਤੇ 7501 ਏ। ਹੁਣ ਤੱਕ ਦਾ ਸ਼ਾਨਦਾਰ ਵੈਰਾਈਟੀ ਖੜ੍ਹੀ, ਕਿਸੇ ਪਾਸਿਓਂ ਵੀ ਮਾੜੀ ਜਿੰਨੀ ਟਿੱਬੀ ਵੀ ਕਿਤੇ ਡਿੱਗੀ ਨਹੀਂ ਹੋਈ। ਤੇ ਬਾਕੀ 7301 ਦਾ ਮੈਂ ਤੁਹਾਨੂੰ ਅੱਗੇ ਵੀ ਦੱਸਦਾ ਹੋਣਾ ਵੀ 85 ਤੋਂ 90 ਦਿਨਾਂ ਦੇ ਵਿੱਚ ਵਿੱਚ ਇਹਦੇ ਮੁੱਢ ਬਿਲਕੁਲ ਕਮਜ਼ੋਰ ਪੈ ਜਾਂਦੇ ਆ। ਸੋ ਉਸ ਸਮੇਂ ਸ਼ਾਇਦ ਇਹ ਝੋਨਾ ਥੋੜ੍ਹਾ ਬਹੁਤਾ ਉਲਰੇ, ਬਾਕੀ ਜਿੱਥੇ ਨਹੀਂ ਉਲਰੇਗਾ ਉਹ ਝੋਨਾ ਬਹੁਤ ਵਧੀਆ ਝਾੜ ਦੇਵੇਗਾ। ਡਿੱਗਣ ਨਾਲ 19-21 ਦਾ ਫਰਕ ਤਾਂ ਜ਼ਰੂਰ ਪੈਂਦਾ। ਬਾਕੀ 7301, 7501, ਖਾਸ ਕਰਕੇ 7501 ਜਿਹੜੇ ਸੱਜਣਾਂ ਨੇ ਵੀ ਵੇਖਣਾ, ਉਹ ਜ਼ਰੂਰ ਮੇਰੇ ਨਾਲ ਲਿੰਕ ਕਰਕੇ, ਕਨੈਕਟ ਕਰਕੇ ਤੁਸੀਂ ਮੇਰੇ ਕੋਲ ਪਹੁੰਚੋ। ਆਪਣਾ ਆਪਦਾ ਖੜ੍ਹਾ ਹੋਇਆ, ਬਹੁਤ ਵਧੀਆ ਝੋਨਾ ਹੈ, ਟੌਪ ਕਲਾਸ। ਨੰਬਰ 2 ਤੇ ਕਣਕਾਂ ਦੇ ਫੋਨ ਆਉਣ ਲੱਗ ਪਏ ਹਨ ਹੁਣ, ਜਿਵੇਂ ਕੋਈ ਪਿਛਲੇ ਹਫ਼ਤੇ ਤੋਂ ਲਗਾਤਾਰ ਵੀ ਵੈਰਾਈਟੀਆਂ ਅਵੇਲੇਬਲ ਹੋ ਗਈਆਂ ਕਿ ਨਹੀਂ। ਹਾਂ, ਹੁਣ ਵਾਲੀ ਆ ਜਿਹੜੀ 22 ਤਰੀਕ 11ਵੇਂ ਮਹੀਨੇ ਦੀ ਜਿਹੜੀ, ਸੌਰੀ, 9ਵੇਂ ਮਹੀਨੇ ਦੀ 22 ਤਰੀਕ ਤੋਂ ਆਪਣੇ ਕੋਲ ਬੀਜ ਆਉਣੇ ਸ਼ੁਰੂ ਹੋ ਜਾਣੇ ਆ। ਜਿਵੇਂ 327 ਦੇ ਸੱਜਣ ਬਹੁਤ ਪੁੱਛਦੇ ਆ, 826 ਹੋ ਗਈ ਜਾਂ ਅਦਰ ਵੈਰਾਈਟੀਆਂ ਜਿਹੜੀਆਂ ਨਵੀਆਂ ਬਿਲਕੁਲ ਆਈਆਂ ਨੇ, ਉਹ ਸਾਰੇ ਦੀਆਂ ਸਾਰੀਆਂ ਵੈਰਾਈਟੀਆਂ ਜਿਹੜੀਆਂ ਆਪਣੇ ਕੋਲ ਅਵੇਲੇਬਲ ਹੋਣਗੀਆਂ। ਜੇ ਕਿਸੇ ਵੀ ਸੱਜਣ ਨੇ ਕੋਈ ਵੀ ਵੈਰਾਈਟੀ ਇਹੋ ਜਿਹੀ ਲੈਣੀ ਹੋਵੇ ਤਾਂ ਜ਼ਰੂਰ ਸਾਡੇ ਨਾਲ ਲਿੰਕ ਕਰਿਓ, ਕਿਉਂਕਿ ਐਡਵਾਂਸ ਦੇ ਵਿੱਚ ਇਹ ਵੈਰਾਈਟੀਆਂ ਜਿੰਨੀਆਂ ਵੀ ਆਪਾਂ ਨੂੰ ਮਿਲੀਆਂ, ਆਪਾਂ ਬਹੁਤ ਵੀ ਲਿਮਟਿਡ ਲਿਮਟਿਡ ਜਿਹਾ ਸਟਾਕ ਆਪਣੇ ਕੋਲ ਹੈਗਾ। 327, 826 ਹੋ ਗਈ ਜਾਂ ਅਦਰ ਸ਼੍ਰੀ ਰਾਮ ਦੀਆਂ ਕੰਪਨੀ ਦੀਆਂ ਹੋ ਗਈਆਂ ਕਣਕਾਂ ਜਾਂ ਹੋਰ ਜਿੰਨੀਆਂ ਵੀ ਹੁਣ ਨਵੀਂ ਵੈਰਾਈਟੀਆਂ ਆਈਆਂ ਜਿੰਨੀਆਂ ਵੀ, ਉਹ ਆਪਣੇ ਕੋਲ ਆਲ ਓਵਰ ਲਿਮਟਿਡ ਸਟਾਕ ਹੈਗਾ। ਤੇ ਜੇ ਕੋਈ ਵੀ ਸੱਜਣ, ਜਿਵੇਂ ਪਿਛਲੇ ਹਫ਼ਤੇ ਤੋਂ ਫੋਨ ਆਈ ਜਾ ਰਹੇ ਉਹਨਾਂ ਦਾ, ਚਲੋ ਅਸੀਂ ਬੁਕਿੰਗ ਦੇ ਤੌਰ ਤੇ ਉਹਨਾਂ ਕੋਲ ਲੈਂਦੇ ਪਏ ਹਰ ਇੱਕ ਕੋਲੋਂ। ਤੋ ਤੁਸੀਂ ਆਪਣਾ ਫੋਨ ਨੰਬਰ ਆਲ ਓਵਰ ਜੋ ਵੀ ਹੈ, ਤੁਸੀਂ ਇੱਕ ਮੈਂ ਨੰਬਰ ਵਿੱਚ ਦੇਵਾਂਗਾ, ਉਹਦੇ ਤੁਸੀਂ ਗੱਲਬਾਤ ਕਰਕੇ ਆਪਦਾ ਜਿਹੜੀ ਬੁਕਿੰਗ ਕਰਵਾ ਸਕਦੇ ਹੋ। ਸੋ ਕਣਕਾਂ ਦੇ ਬੀਜ ਤੇ ਇੱਕ ਸਪੈਸ਼ਲ ਵੀਡੀਓ ਜਿਹੜੀ ਅਗਲੀ ਪਾਵਾਂਗੇ, ਜਿਹਦੇ ਵਿੱਚ ਆਲ ਓਵਰ ਖਾਸੀਅਤਾਂ ਦੱਸੀਆਂ ਜਾਣਗੀਆਂ ਵੀ ਇਹਦੇ ਵਿੱਚ ਕਿਹੜੀ ਖਾਸੀਅਤ ਹੈ ਜਾਂ ਨਵੀਆਂ ਵੈਰਾਈਟੀਆਂ ਆਈਆਂ ਉਹਨਾਂ ਵਿੱਚ ਕੀ ਖਾਸ ਹੈ, ਉਹਦੇ ਬਾਰੇ ਇੱਕ ਆਪਾਂ ਸਪੈਸ਼ਲ ਵੀਡੀਓ ਜਿਹੜੀ ਨੈਕਸਟ ਕਰਾਂਗੇ। ਸੋ ਜੇ ਕੋਈ ਵੱਧ ਘੱਟ ਬੋਲਿਆ ਗਿਆ, ਉਹਦੇ ਲਈ ਮੈਂ ਮਾਫੀ ਚਾਹੁੰਦਾ। ਬਾਕੀ ਜਿਹੜੇ ਸੱਜਣ ਮੈਨੂੰ ਪਿੱਛੇ ਲਗਾਤਾਰ ਕਮੈਂਟਾਂ ਵਿੱਚ ਪੁੱਛਦੇ ਆਏ ਆ ਵੀ ਅਸੀਂ ਤੁਹਾਡੇ ਵਿਜ਼ਿਟ ਕਰਨੀ, ਵੀ ਝੋਨਾ ਕਿਵੇਂ ਖੜ੍ਹਾ, ਉਹ ਜ਼ਰੂਰ ਜੀ ਸਦਕੇ, ਜੀ ਆਇਆਂ ਨੂੰ, ਜਦੋਂ ਮਰਜ਼ੀ ਤੁਸੀਂ ਸਾਨੂੰ ਫੋਨ ਕਰਕੇ ਆ ਸਕਦੇ ਹੋ। ਸੋ ਇੰਨੀਆਂ ਹੀ ਬੇਨਤੀਆਂ ਦੇ ਨਾਲ ਜੇ ਕੋਈ ਵੱਧ ਘੱਟ ਬੋਲਿਆ ਗਿਆ, ਉਹਦੇ ਲਈ ਮੈਂ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।